ਗੁੜੀਆ ਸਤਿ ਸ਼੍ਰੀ ਅਕਾਲ ਕਿੱਧਰ ਆ ਗੁੜੀਆ
ਮੈਂ ਕਿੱਥੋਂ ਦਾ ਜਾਣਾ
ਹਾਂਜੀ।
ਹੁਣ ਇੱਧਰ ਕਰ ਲਈ ਰੈਸ਼
ਹਾਂਜੀ ਫਿਰ ਹੁਣ ਕਿਹੜਾ ਹੁੰਦਾ।
ਹਾਂ ਭਾਈ ਇੱਥੇ ਕਰਾਈ ਸੀਗਾ ਉੱਪਰ ਪਾ ਲਈ ਤਰਪਾਲ ਤਰਪੂਲ
ਚਲੋ ਵਧੀਆ ਹੋ ਗਿਆ ਤੁਹਾਨੂੰ ਮੈਂ ਕਹਿ ਕੇ ਆਇਆ ਸੀ ਵੀ ਇੱਥੇ ਕਰੋ ਰੈਸ਼ ਉਹ ਤੁਹਾਡਾ ਕਿਤੇ ਡਿੱਗ ਜਾਣਾ ਸੀਗਾ ਆਏ।
ਹਾਂਜੀ। ਹਾਂਜੀ ਹਾਂਜੀ।
ਹੂੰ
ਇੱਥੇ ਮੈਨੂੰ ਨਹੀਂ ਲੱਗੇ ਇੱਥੇ ਮੈਨੂੰ ਉੱਧਰ ਵੀ ਕਮਰਾ ਖਾਲੀ ਪਿਆ ਮੈਂ ਕਿਹਾ ਹਾਂ ਇਹ ਤਾਂ ਕਿਸੇ ਦਿਨ ਥੱਲੇ ਆ ਜਾਣਗੇ ਹਨਾ
ਹਾਂ ਵਧੀਆ ਹੂੰ
ਹੂੰ ਆਪਣਾ ਲਈ ਆ।
ਪੁਰਾਣੀਆਂ ਨਾਲੇ ਉਹ ਠੀਕ ਹੈ ਹੂੰ
ਉਹ ਕਿਸੇ ਨੇ ਕੋਈ ਵਹਿਮ ਮੂੰਹ ਪਾਇਆ ਸੀਗਾ ਤੇ ਫਿਰ ਮੈਂ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹਾਂ ਉਹ ਕੋਈ ਡੈਥ ਹੋਈ ਸੀ ਤੇ ਕਿੱਦਾਂ ਵੀਰ ਜੀ ਹਾਂ ਘਰਦਿਆਂ ਦੀ ਤੇ ਕਿਸੇ ਨੇ ਕਿਹਾ ਵੀ ਇਤਨਾ ਰੋਜ਼ ਆ ਜਾਂਦਾ ਰਾਤ ਨੂੰ ਤੁਹਾਨੂੰ ਪਤਾ ਹੈ ਜਿਹੜੇ ਲੱਤਾਂ ਲੁੱਤਾਂ ਤੇ ਕੰਮ ਕਰਦੀ ਹੈ ਨਾ
ਉਹ ਬੈਨ ਹਾਂ ਇਹ ਨਾ ਦੇ ਹਾਂਜੀ ਫਿਰ ਤਾਂ ਉੱਤੋਂ ਅੰਦਰ ਤੇ ਕਿਸੇ ਬੈਠ ਬੈਠਾਂ ਦਾ ਜਿੱਥੇ ਜਿੱਥੇ
ਹਾਂਜੀ।
ਬਾਹਾਂ
ਆ ਬਸ ਉਂਗਲਾਂ ਨਹੀਂ ਕੰਮ ਕਰਦੀਆਂ ਬਸ। ਹਾਂ। ਇਹ ਉੱਪਰ ਨੂੰ ਨਹੀਂ ਆ
ਹਾਂਜੀ ਲੈਟਰਿਨ ਬਾਥਰੂਮ ਦਾ ਠੀਕ ਹੈ
ਹਾਂ ਲੈਣ ਨਾਲ ਕਬਜੀ ਹੈ ਬਸ।
ਨਹੀਂ ਨਹੀਂ ਤੁਹਾਨੂੰ ਨਹੀਂ ਮੈਂ ਪੈਸੇ ਹਾਂ ਸਹੀ ਚੱਲਦਾ ਨਾ ਲੈਟਰਿਨ ਬਾਥਰੂਮ
ਹਾਂ ਉਹ ਇੱਕ ਵੈਸੇ ਕਰਾਇਆ ਵੀ ਸੀਗਾ ਇਹ
ਇੱਕ ਉਧਰ ਮੈਂ ਕਿਹਾ ਸੀ ਕਰਾ ਦਿੰਦੇ ਸਫਾਈ ਕਰਵਾ ਲਓ ਐਵੇਂ ਉਹ ਮੁੰਡਿਆਂ ਨੂੰ ਕਿਹਾ ਸੀ ਮੈਂ
ਔਖਾ ਹੈ ਤਾਂ ਸਫਾਈ ਕਰਵਾ ਦਿਓ ਨਾ ਉਹ ਤਾਂ ਹੈ ਠੀਕ ਜੀ ਮੁੰਡਿਆਂ ਨਾਲ ਉੱਪਰ ਦੱਸੋ ਉਹ ਉਹ ਵੀ ਨਾ ਮੈਂ ਦਿਹਾੜੀ ਜੈਸਾ ਕਿ ਲਗੇ ਸੀ ਸਾਰੇ ਕਰਨ ਜੀ ਇਹਨਾਂ ਦੀ ਇੱਕ ਜਠਾਣੀ ਆ ਆ ਕੇ ਨਾ
ਨਹੀਂ ਸੱਪ ਸੱਪ ਸੁੱਪ ਲੜ ਜਾਏਗਾ ਤੁਹਾਨੂੰ ਪਤਾ ਤਾਂ ਹੀ ਹੈ ਨਾ ਹਾਂ ਉਹ ਆਹੋ ਆਈ ਮੇਰੇ ਕੋਲ ਗੱਲ ਵੀਰ ਜੀ ਇੱਕ ਇੱਕ ਇਹਨਾਂ ਦੀ ਜਠਾਣੀ ਹੈ
ਕਹਿ ਰਹੀ ਜੇ ਤਾਂ ਕੋਈ ਇਹ, ਰਾਸ਼ਨ ਵੀ ਲਿਆ ਕੁਛ ਵੀ ਲਿਆ ਤੇ ਸਗੋਂ ਘਰਾਂ ਲਾਂਭਾ ਦੇ ਗਏ ਮੁੰਡਿਆਂ ਕੇ ਕਿਉਂ?
ਵੀ ਦੇਣਾ ਨਹੀਂ ਕੋਈ ਨਾ ਹੈਲਪ ਕਰਨੀ ਮਤੋੜ ਨਹੀਂ ਕਰਨੀ ਵੈਸੇ
ਬਸ ਦੇਖੋ ਜੀ
ਲੱਗਦਾ ਇਹ ਮਰਨ ਭੁੱਖੇ ਮਰ ਜਾਣੇ ਮੁੰਡੇ ਜੇ ਪਿੰਡ ਦੇ ਪੰਜ ਸੱਤ ਦਸ ਮੁੰਡੇ ਨੇ ਉਹ ਕਰਦੇ ਨੇ ਨੰਦੀ ਤਰਪਾਲ ਤਰਪੂਲ ਪਵਾਈ ਆ ਤੇ ਉਹ ਕਹਿੰਦੇ ਵੀ ਤੁਸੀਂ ਕਾਹਤੋਂ ਨੀ ਤਰਪਾਲ ਪਾਈ ਕਹਿੰਦੇ ਪਾਣੀ ਕਿਉਂ ਦਿੱਤਾ ਉਹਨਾਂ ਨੂੰ
ਹਾਂ ਗਾਲਾਂ ਕੱਢੀਆਂ ਨਾ ਮੁੰਡੇ ਨੂੰ ਸੁਣਦਾ ਹਾਂਜੀ
ਮੈਂ ਤੇ
ਮਤਲਬ ਬਿਨਾਂ ਬੋਲ ਤੋਂ ਵੀ ਗੁਰੂ ਤੁਸੀਂ ਦੇਣ ਨਹੀਂ ਤੁਸੀਂ ਦੇ ਦਿਓ ਤੁਸੀਂ ਦੇਣ ਨਹੀਂ ਜੋਗੇ ਕਿਸੇ ਨੂੰ ਤਾਂ ਦੱਸੋ ਸਹੀ ਕਿ ਨਹੀਂ
ਗੱਲ ਨਹੀਂ ਆਹੋ ਹਾਂ ਨੌਜਵਾਨਾਂ ਦੀ ਨੌਜਵਾਨਾਂ ਦੀ ਕਮੇਟੀ
ਚਲੋ ਸਫਾਈ ਕਰਵਾ ਦਿਓ ਹਾਂਜੀ ਕਰਾਨੇ ਆ ਸਫਾਈ ਕਰਾਨੇ ਆ।
ਵੀਰ ਜੀ
ਨੌਜਵਾਨਾਂ ਦੀ ਕਮੇਟੀ ਬਣਨੀ ਚਾਹੀਦੀ ਹੈ ਇਹੋ ਜਿਹੇ ਜਿੰਨੇ ਹੈਗੇ ਸਾਫ ਸਫਾਈ ਚਾਹੀਦੀ ਸਭ ਸਾਰੇ ਪਿੰਡ ਦੀ ਸਗੋਂ ਵਿਹਲਿਆਂ ਤੇ ਕੀ ਕਰਨਾ
ਸਫਾਈ ਕਰਵਾ ਦਿਓ ਨਾ ਸਫਾਈ ਕਰਵਾ ਦਿਓ
ਨਹੀਂ ਮੈਂ ਹਾਂ।
ਨੌਜਵਾਨਾਂ ਨੂੰ ਹਾਂ ਆਹ ਵੇਖੋ ਕਿੰਨਾ ਵਾ। ਆਹ ਲੱਕੜ ਬਾਲ ਬਾਲ ਬੂਲ ਤੇ ਗਾਹ ਪਾਸੇ ਕਰੋ ਵਿਹਲਿਆਂ ਤੇ ਠੀਕ ਹੈ ਨਾ ਹਾਂ, ਇਹ ਕਿਹੜਾ ਕੰਮ ਆ ਅਸੀਂ ਕਹਿੰਦੇ ਦਾ ਕੰਮ ਸਾਰਾ।
ਹਾਂ ਹਾਂਜੀ ਹਾਂ ਹੈ।
ਕੁਛ ਨਹੀਂ ਜੀ ਹਾਂ ਹਾਂ ਹਾਂ
ਲਗੇ ਦੇ ਮੁੰਡੇ ਉਦੋਂ ਸਾਰਾ ਉਸ ਕਰਨਾ ਦਾ ਬਸ ਉਹ ਵੀ ਉਹ ਕਰਦੇ।
ਆ ਬਾਥਰੂਮ ਤਾਂ ਵੀ ਯੂਜ਼ ਹੋਊਗਾ ਨਾ ਵੀਰ ਜੀ
ਮੈਂ ਕਿਹਾ ਜੋ ਮਰਜ਼ੀ ਕਹੀਏ ਕੋਈ ਕਿਸੇ ਦੀ ਪਰਵਾਹ ਨਹੀਂ ਕਰਨੀ ਉਹ ਚੱਲੇ ਤਾਂ ਬਾਥਰੂਮ ਤਾਂ ਹਾਂ ਜੀ ਨਾ ਦਾ ਜੋ ਨਾ ਹਾਂ
ਮੈਂ ਕਿਹਾ ਬਾਥਰੂਮ ਚੱਲਦੇ ਨੇ ਠੀਕ ਨੇ। ਚੱਲਦੇ ਨੇ ਪਾਣੀ ਪੂਣੀ।
ਪਾਣੀ ਚੋਂਦਾ ਹੈ ਜੀ ਸਾਰੀ ਛੱਤ।
ਨਹੀਂ
ਉਹ ਉਰੇ
ਕੋਈ ਟੀਮ
ਛੱਤ ਤੇ ਉਹ ਉਹ
ਉਹ ਤਾਂ
ਦਾ ਉਹ ਤਾਂ ਉੱਤੇ ਪੈ ਜੂਗੀ ਲੋਹੇ ਦੀ
ਪਾਈ ਹੋਈ ਨਾ ਜੋ ਪਏਗਾ ਹੀ ਨਹੀਂ ਮੈਂ ਕਿਹਾ ਪਾਣੀ ਪੂਣੀ ਟੈਂਕੀ
ਨਾ ਮੈਂ ਉਸ ਨੂੰ ਲੱਖੇ ਨੂੰ ਪਤਾ ਸਾਰਾ
ਉਹ ਤਾਂ ਲੋਹੇ ਦੇ ਉੱਤੇ ਪੈ ਜੂਗੀ ਉੱਥੇ ਕੀ ਚਾਦਰ ਹੀ ਪੈਣੀ ਆ ਇਹਦੇ ਉੱਤੇ ਲੋਹੇ ਦੀਆਂ ਚਾਦਰਾਂ ਪਾ ਦੂ ਵੀਰ ਜੀ ਲੋਹੇ ਦੀਆਂ ਚਾਦਰਾਂ ਆਉਂਦੀਆਂ 8 ਜਾਂ 10 ਦੀਆਂ ਇਹਦੇ ਉੱਤੇ ਫਿੱਟ ਕਰ ਦਿਓ ਬਸ ਉਹ ਕਰਕੇ ਉੱਤੇ।
ਉਹ ਤਾਂ ਚੱਦਰ ਉੱਤੇ ਪੈ ਜੂ। ਹਾਂ ਹਾਂ
ਮੈਂ ਸਮਝਿਆ ਵਧੀਆ
ਠੀਕ ਹੈ ਨਾ ਮੇਰੇ ਉੱਥੇ ਸਟੋਰ ਹੀ ਉੱਤੇ।
ਹੈਲੋ।
ਠੀਕ ਹੈ ਨਾ?
ਹਾਂ ਬਿਲਕੁਲ।
ਹਾਂ
ਕਿੱਥੋਂ ਬਈ ਤੂੰ ਫੋਨ ਚੱਕ ਲੈ ਕਰ।
ਡਬਲ ਡਬਲ ਅਸੀਂ ਵੀ ਸ਼ੈੱਡ ਪਵਾਇਆ ਹੀ ਹੈ।
ਹਾਂ ਹਾਂ।
ਆਈ ਉਹਦੇ ਨਾਲ ਇੱਧਰ ਜਾ ਕੇ ਚਾਚੇ ਨੇ ਖੜੇ ਆ ਇੱਧਰ ਪੰਜ ਵਿਚਾਰ।